ਡਾਕਟਰ ਇਹਨਾਂ ਵਧੀਆ ਇੱਕ ਦੱਸੇ ਚੰਗਾ। ਬਾਕੀ ਮੈਂ ਤੈਨੂੰ ਐ ਵੀ ਕਹਤੀ ਜੀ, ਇੱਕ ਮੇਰੇ ਕੋਲ ਉਹ ਕਬਜ਼ ਠੀਕ ਕਰਨਾ, ਤੁਹਾਨੂੰ ਦਿਖਾਣਾ ਇੱਕ ਮਿੰਟ ਜੰਤਰ। ਇਹ ਇੱਕ ਮਿੰਟ ਜੀ, ਇੱਕ ਮਿੰਟ। ਇਹ ਇੱਕ ਦੇਖਾ ਜੰਤਰ ਵੇਲਾ ਕਬਜ਼ ਠੀਕ ਕਰਨ ਵਾਲਾ। ਮੈਨੂੰ ਕਹਿ ਤੇ ਮੈਂ ਢਿੱਡ ਦੇ ਉੱਪਰ ਰੱਖ ਕੇ ਚਲਾ ਦਿੰਦੇ ਆ। ਇਹ ਦੇਖੋ, ਮੈਂ ਢਿੱਡ ਤੇ ਰੱਖ ਕੇ ਚਲਾ ਦਿੰਦਾ, ਕਬਜ਼ ਠੀਕ ਹੋ ਜੂਗੀ। ਉਹ ਬੰਦਰ ਮੰਨਦੇ ਡਰਦਾ ਡਰਦਾ ਜੀ ਉਹ। ਹੁਣ ਉਸ ਕੀ ਕਰੀਏ? ਚਲੋ ਜੇ ਕੋਈ ਨਾ ਵਧੀਆ ਕੋਈ ਨਿੱਘਾ ਡਾਕਟਰ ਹੋਇਆ ਸੀਗਾ, ਦੱਸਿਓ ਜੀ ਸਾਨੂੰ, ਇਹਨੂੰ ਫਿਰ ਦਵਾਈ ਦਵਾਣੀ ਆਪਣੇ ਬੰਦੇ ਨੂੰ।
ਝੂਠ ਬੋਲਦਾ, ਝੂਠ ਬਾਈ, ਝੂਠ।
ਸਾਰਿਆਂ ਨੂੰ ਪਤਾ ਹੀ ਆ, ਝੂਠ ਕੀ ਬੋਲੋ, ਸਾਨੂੰ ਪਤਾ ਨਾ, ਕੋਈ ਚੱਕਰ ਨਹੀਂ।
ਯਾਰ, ਕੰਮ ਕਰ ਲੈ।
ਆਹ ਭਾਈਆਂ ਨੂੰ ਵੀ ਪਤਾ ਹੀ, ਮੈਨੂੰ ਕ- ਇੱਕ ਬਾਬਾ ਸੀ ਨੂੰ ਨਾ ਬਾਈ, ਪਤਾ ਨਾ ਉਹਨੂੰ। ਆਹ ਦੇਖੋ, ਦੋ ਬੰਦੇ ਗਵਾਹ ਨੇ, ਠੀਕ ਹੈ ਜੀ। ਆਹ ਬਾਈ ਨੂੰ ਨਾ, ਇਹਨੂੰ ਬਾਬਾ ਸੀਰ ਨਾਲੇ ਕਬਜੀ ਹੈ ਜੀ। ਮੈਨੂੰ ਉਹ ਬਾਈ ਨੇ ਦੱਸਿਆ ਸੀ ਟੋਪੀ ਵਾਲੇ ਨੇ, ਕਹਿੰਦਾ ਵੀ ਇਹਨੂੰ ਦਵਾਈ ਦਵਾ ਦੇ, ਕਹਿੰਦਾ ਪੁੰਨ, ਕਹਿੰਦਾ ਪੁੰਨ ਵਾਲਾ ਕੰਮ ਆ, ਕਹਿੰਦਾ ਤੈਨੂੰ ਪੁੰਨ ਲੱਗੇਗਾ। ਠੀਕ ਆ ਬਾਈ, ਕੋਈ ਨਹੀਂ, ਤੇਰਾ ਹੱਲ ਹੋ ਜਾਏਗਾ, ਠੀਕ ਆ। ਤੈਨੂੰ ਦਵਾਈ ਦਵਾ ਦਾਂਗੇ, ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ ਯਾਰ, ਸ਼ਰਮ ਵਾਲੀ ਕੀ ਗੱਲ ਆ? ਹੈਲੋ, ਸ਼ਰਮ ਵਾਲੀ ਗੱਲ ਨਹੀਂ ਕੋਈ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਚੱਕਰ ਨਹੀਂ।
ਕਹਿੰਦਾ ਦਵਾਈ ਦਵਾ ਦੇਣਗੇ।
ਹਾਏ ਹਾਏ, ਦਵਾਈ ਦਵਾ ਕੇ ਤੈਨੂੰ।